ਜੀ, ਕੀ ਕਰ ਰਹੇ ਹੋ?
ਜੀ, ਅੱਜ ਆਪਾਂ ਬਣਾ ਰਹੇ ਹਾਂ
ਨਾ ਪੜ੍ਹ ਲਓ ਪਹਿਲਾਂ।
YYY ready to eat noodles, ਠੀਕ ਹੈ?
ਅੱਛਾ।
ਤੇ ਮੈਂ ਉਹਦੇ ਚ ਪਹਿਲਾਂ ਦੋ ਪੈਕਟ ਪਾ ਲਏ ਸੀਗੇ, ਫਿਰ ਮੈਨੂੰ ਲੱਗਿਆ ਵੀ ਆਪਾਂ ਵੀਡੀਓ ਬਣਾ ਲਈਏ ਨਾਲ ਨਾਲ, ਹਨਾ? ਤੇ ਦੋ ਪਾ ਲਏ।
ਠੀਕ ਹੈ।
ਇੱਕ ਹੋਰ ਪਾ ਲੈਂਦੇ ਆ, ਹੁੰਦਾ ਪੈਕਟ ਦੰਦਾਂ ਨਾਲ, ਠੀਕ ਹੈ?
ਆਪ
ਵੈਸੇ ਅਸੀਂ ਨਾ, ਤੁਹਾਨੂੰ ਮੈਂ ਦੱਸਾਂ, ਇਹ ਸਰਦੀਆਂ ਦੇ ਵਿੱਚ ਬਣਾਈ ਸੀਗੀ ਮੈਗੀ ਇੱਕ ਵਾਰ, ਮੈਨੂੰ ਬਣਾਉਂਦੇ ਹੁੰਦੇ ਸੀ ਤੇ ਬਹੁਤ ਸਵਾਦ ਬਣੀ ਸੀਗੀ ਤਾਂ ਫਿਰ ਅਸੀਂ
ਨਾਰਮਲ ਮੈਗੀ ਤਾਂ ਬਣਾ ਕੇ ਦੇਖੀ ਕਈ ਵਾਰ, ਬਟ ਇਹ ਡਿਫਰੈਂਟ ਜਿਹਾ ਟੇਸਟ ਆ, ਵਧੀਆ ਲੱਗਦੀ ਹੈ ਮਤਲਬ।
ਹਾਂ। ਹਾਂ, ਤੇ ਇਹਦੇ ਵਿੱਚੋਂ ਆਪਾਂ ਨੂੰ ਨਿਕਲਦਾ ਹੈ ਇੱਕ ਅਨੀਅਨ ਫਲੇਵਰ ਦਾ ਆਇਲ ਤੇ ਇੱਕ ਵਾਈ ਵਾਈ ਟੇਸਟ ਇਨਹਾਂਸਰ ਜਿਹੜਾ ਪਾਊਡਰ ਹੁੰਦਾ, ਜਿਹੜਾ ਨਾਰਮਲ ਉਹਦੇ ਚੋਂ ਮਿਲਦਾ, ਉਹ ਵੀ ਨਿਕਲਦਾ, ਪੁੜੀ ਜੀ ਇੱਕ ਛੋਟੀ ਜੀ, ਠੀਕ ਹੈ?
ਘੈਂਟ ਬਣਦੀ ਹੈ। ਹੂੰ ਹੂੰ
ਇਹਨੂੰ ਬਸ ਜ਼ਿਆਦਾ ਇਹਦੇ ਵਿੱਚ ਔਖਾ ਵੀ ਨਹੀਂ ਕੰਮ ਹੈਗਾ, ਸੌਖੀ ਜਲਦੀ ਬਣ ਜਾਂਦੀ ਹੈ।
ਹੂੰ।
ਇਹਦੇ ਵਿੱਚ ਕੀ ਕਰਨਾ ਆਪਾਂ, ਆਹ ਬਣਾ ਕੇ, ਆਹ ਸੌਰੀ, ਪਾ ਕੇ ਇਹਦੇ ਵਿੱਚ ਪੈਨ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਪਾ ਦੇਣਾ ਇਹਦੇ ਸ਼ਮਤਾ ਦੇ ਅਨੁਸਾਰ ਪਾਣੀ।
ਥੋੜਾ ਹੋਰ ਪਾ ਦਿਓ ਪਾਣੀ, ਘੱਟ ਆ ਪਾਣੀ।
ਪਾਣੀ ਹੋਰ ਪਾਉਣਾ, ਖੜ ਜੋ, ਆਰਓ ਚ ਪਾਣੀ ਤਾਂ ਪਾ ਦਈਏ।
ਹਾਂ,
ਤੇ ਮਤਲਬ ਇੱਕ ਗਲਾਸ ਪਾ ਲਿਆ, ਤਿੰਨ ਤਿੰਨ ਪੈਕਟਾਂ ਦੇ ਵਿੱਚ ਕਿੰਨੇ ਪਾਈਏ? ਦੋ ਗਲਾਸ ਬਹੁਤ ਉਹਨਾਂ ਨੂੰ, ਹੈਨਾ?
ਦੋ ਗਲਾਸ ਬਹੁਤ ਹੋਣੇ ਆ। ਹੂੰ।
ਦੋ ਗਲਾਸ ਪਾ ਲੈਂਦੇ ਆ ਪਾਣੀ ਦੇ। ਤੇ ਵੈਸੇ ਵੈਸੇ ਦੇਖੀ, ਸੋਚਣ ਵਾਲੀ ਗੱਲ ਆ ਨਾ ਵੀ ਮੈਂ ਨੰਨੂ ਨੂੰ ਪੁੱਛ ਪੁੱਛ ਕੇ ਮੈਗੀ ਬਣਾ ਰਹੀ ਹੈਗੀ ਆ,
ਬਸ ਓਕੇ। ਉਹ ਮੈਂ ਪਹਿਲਾਂ ਬਣਾਈ ਸੀ ਨਾ, ਤੁਹਾਡਾ ਇਹ ਮੈਗੀ 'ਚ ਫਸਟ ਟਾਈਮ ਆ।
ਹੈਨਾ?
ਮੈਂ ਬਣਾ ਚੁੱਕਿਆ ਪਹਿਲਾਂ, ਤਾਂ ਕਰਕੇ ਤੁਹਾਨੂੰ ਇਸ ਚੀਜ਼।
ਔਖਾ ਲੱਗ ਗਿਆ ਤਾਂ ਕਰਕੇ ਔਖਾ ਲੱਗ ਗਿਆ। ਉਹ ਪਾਈਏ ਕੱਟਣਾ।
ਟਾਈਮ ਹੋ ਚੁੱਕਿਆ, 11 ਵੱਜ ਗਏ ਆ। ਅਸੀਂ ਦੋ ਕੁ ਜਗ੍ਹਾ ਬਿਰਿਆਨੀ ਖਾਣ ਦਾ ਮਨ ਸੀਗਾ, ਵੈਜ ਵੀ।
ਰਾਤ ਦੇ, ਰਾਤ ਦੇ
ਰਾਤ ਦੇ 11 ਵੱਜ ਗਿਆ ਉਹਦਾ। ਹੁਣ ਇਹ ਮੋਬਾਈਲ 'ਚ ਤਾਂ ਪਤਾ ਹੀ ਲੱਗ ਰਿਹਾ, ਹਨੇਰਾ ਦਿਖ ਰਿਹਾ ਹੈਗਾ। ਬੈਕ ਪਿੱਛੋਂ ਵਿੰਡੋ 'ਚ ਦੇਖੋ, ਆ ਦੇਖੋ ਬਾਹਰ ਹਨੇਰਾ, ਲੋਕਾਂ ਦੀਆਂ ਲਾਈਟਾਂ ਜਗੀ ਜਾਂਦੀਆਂ। ਤੇ
ਤੇ ਮੇਰੀ ਗੱਲ ਸੁਣੋ, ਆ ਆ ਕਦ ਪਾਉਣਾ ਵਿੱਚ ਇਹਦੇ? ਹੁਣੇ ਪਾ ਦਾਂ?
ਹਾਂ ਹਾਂ, ਕੱਢੋ, ਪਾੜ ਕੇ ਪਾ ਦਿਓ ਨਾਲ ਹੀ ਵਿੱਚ।
ਯਾਰ, ਕੈਂਚੀ ਲਿਆਓ ਤੁਸੀਂ ਲੱਭ ਕੇ ਨਾ, ਕਿਚਨ ਵਾਲੀ ਕੈਂਚੀ ਆਪਣੀ ਬਾਹਰ ਟੰਗੀ ਹੋਈ ਹੈ।
ਉੱਪਰ ਟੰਗ ਦੇਣਾ ਮੈਂ।
ਇਹਦੇ ਵਿੱਚ ਆਪਾਂ ਆਹ ਪਾ ਰਹੇ ਹਾਂ, ਪਰੇ ਹੋ ਯਾਰ, ਆਹ ਵਾਲਾ ਅਨੀਅਨ ਆਇਲ।
ਮੈਂ ਪਰੇ ਆ ਜਾ ਮੈਂ।
ਨਹੀਂ ਪੈਂਦਾ ਕਿਤੇ।
ਪਹਿਲਾਂ ਨਾ ਅਸੀਂ ਆਹ ਬ੍ਰਹਮਾਸਤਰ ਲਾਉਣ ਲੱਗੇ ਸੀਗੇ, ਆਹ ਬਈ ਇੰਨਾ ਜੁਗਾੜਮੈਂਟ ਕੀਤਾ ਹੋਇਆ, ਪਰ ਬਣੀ ਨਹੀਂ ਗੱਲ ਜੀ। ਫਿਰ ਅਸੀਂ
ਦੇਸੀ ਜੁਗਾੜ ਕਰਕੇ ਕੈਮਰਾ ਟਕਾਇਆ।
ਫਿਰ ਦੇਸੀ ਜੁਗਾੜ ਤੁਹਾਨੂੰ ਦਿਖਾਵਾਂਗੇ ਐਂਡ ਤੇ ਅਸੀਂ ਕੈਮਰਾ ਕਿੱਥੇ ਲਾਇਆ ਸੀਗਾ।
ਯਾਰ ਨੰਨੂ, ਆ ਤਾਂ ਪੁੜੀਆਂ ਬਾਹਲੀਆਂ ਪੀਚੀਆਂ ਪੀਚੀਆਂ ਜਿਹੀਆਂ ਹਨਾ।
ਫਿਰ ਹੁਣ ਕੀ ਕਰ ਸਕਦੇ ਹਾਂ, ਕੰਪਨੀ ਨੂੰ ਕਵਾਂਗੇ ਵੀ ਇਹ ਵੱਡੀਆਂ ਕਰ ਦਿਓ।
ਅੱਛਾ, ਦੋ ਹੀ ਆ ਪੁੜੀਆਂ, ਤੀਜੀ ਕਿੱਧਰ ਗਈ? ਮੈਂ ਪਾਤੀ ਵਿੱਚ। ਓ ਯਾਰ, ਮੈਨੂੰ ਲੱਗ, ਪਰ ਪੁੜੀਆਂ ਤਾਂ ਦੋ ਹੀ ਆ ਫਿਰ।
ਪਾਤੀ ਹੋਣੀ ਤੁਸੀਂ। ਕੋਈ ਨਹੀਂ, ਫਿਰ ਥੱਲੇ ਵੇਖ ਲਓ, ਉਹ ਪੈਕਟ ਦੇਖੋ, ਜਿਹੜਾ ਪੈਕਟ ਕੱਢਿਆ ਉਹ ਪੈਕਟ 'ਚ ਨਾ ਸਿੱਟੀ ਹੋਵੇ।
ਸੀਰੀਅਸਲੀ, ਮੈਨੂੰ ਲੱਗਦਾ ਹੁਣ ਮੈਨੂੰ ਪੈਕਟ ਲੱਭਣੇ ਪੈਣੇ ਆ। ਇਹ ਤਾਂ ਹੈ।
ਆ ਇੱਥੇ ਰੱਖਣੇ ਆ, ਕਿੱਥੇ ਰੱਖਣੇ?
ਹੈ। ਕਿਆ?
ਯੋ।
ਇਹ ਰੱਖੋ ਨਾ, ਟਿਸ਼ੂ ਪੇਪਰ ਮੈਂ ਰੱਖਿਆ ਹੋਇਆ।
ਟਿਸ਼ੂ ਉੱਪਰ ਨਹੀਂ ਆਹ।
ਫਿਰ ਉਹਦੇ ਡਸਟਬਿਨ ਦੇ ਵਿੱਚ ਨਹੀਂ ਮਿਲਿਆ ਯਾਰ।
ਚਲੋ ਕੋਈ ਨਹੀਂ, ਫਿਰ ਦੋ ਬਹੁਤ ਆ।
ਆ ਇੱਕ ਉਹ ਸੀਗਾ ਲੱਸੀ ਵਾਲਾ ਲਿਫਾਫੇ ਦੇ ਵਿੱਚ ਤਾਂ ਨਹੀਂ ਹੈਗਾ ਸੀ। ਮੈਂ ਲੱਸੀ ਵਾਲੇ ਲਿਫਾਫੇ ਦੇਖ ਕੇ ਆਉਣਾ, ਠੀਕ ਹੈ?
ਦੇਖਿਓ।
ਤੁਸੀਂ ਦੇਖ ਕੇ ਆਓ। ਸਾਡਾ ਪਾਊਚ ਗਵਾਚ ਗਿਆ।
ਨਹੀਂ, ਲੱਸੀ ਵਾਲਾ ਪਾਉਚ ਹੈ ਨਹੀਂ।
ਫਿਰ ਮਤਲਬ ਇੱਕ ਚੋਂ ਹੀ ਨਿਕਲਿਆ ਨਹੀਂਗਾ। ਗਾਇਸ, ਵਾਏ ਵਾਏ ਕਿਹੜੀ ਸੀ ਯਾਰ, ਮੈਂ ਕਦਾ ਭੁੱਲ ਜਾਂਦੀ ਗੱਲ। ਵਾਏ ਵਾਏ ਨੂਡਲਸ ਆ ਨਾ ਜਿਹੜੇ, ਇਹਦੇ ਵਿੱਚ ਸਾਨੂੰ ਇੱਕ ਮਸਾਲੇ ਵਾਲਾ ਪਾਊਚ ਨਹੀਂ ਮਿਲਿਆ। ਮਤਲਬ ਨੰਨੂ, ਇਹਦੇ ਵਿੱਚ ਨਮਕ ਨੂੰ ਕੁਝ ਵੀ ਨਹੀਂ ਪਾਉਣਾ?
ਕੁਛ ਨਹੀਂ ਪਾਉਣਾ।
ਅੱਛਾ।
ਮੈਂ ਥੋੜਾ ਜਿਹਾ ਪਿਆਜ਼ ਟਮਾਟਰ ਪਾਉਂਗਾ।
ਪਿਆਜ਼ ਟਮਾਟਰ ਪਾਣਾ।
ਫਿਰ ਟੇਸਟ ਬਣ ਜਾਊਗਾ।
ਠੀਕ ਹੈ। ਹੁਣ ਮੈਂ ਦਿਖਾਵਾਂ, ਇਹ ਬੰਦਾ ਬਣਾ ਰਿਹਾ ਹੈ।
ਬੰਦਾ ਕੌਣ ਹੈ ਇਹ?
ਮੇਰਾ ਨੰਨੂ ਹੈ। ਬੰਦਾ ਕੌਣ?
ਹਾਂ, ਤੁਸੀਂ ਬੋਲ ਰਹੇ ਹੋ ਨਾ ਇਹ ਬੰਦਾ।
ਤੂੰ ਸ਼ਕਤੀਮਾਨ। ਦੇਖੋ ਗਾਇਸ, ਨੂਡਲਸ ਬਣਾ ਰਹੇ ਨੰਨੂ ਐਂਡ ਮੀ।
ਬਾਈ ਸਾਰੇ ਜਣੇ ਹੁਣ ਨਾ, ਸਾਰੇ ਜਣੇ ਸੌਰੀ, ਜਿਹੜੇ ਵੀ ਦੇਖੋ, ਕਈ ਵਾਰੀ ਕੀ ਹੁੰਦਾ ਗਾ, ਕੋਈ ਗਿਆਨ ਦੇਣ ਲੱਗ ਪੈਂਦਾ ਗਾ ਵੀ ਰਾਤ ਨੂੰ ਨੂਡਲ ਨਹੀਂ ਖਾਣੇ ਚਾਹੀਦੇ ਜਾਂ ਰਾਤ ਨੂੰ ਮੈਗੀ ਨਹੀਂ ਖਾਣੀ ਚਾਹੀਦੀ। ਭਰਾਵਾ, ਕਈ ਵਾਰੀ ਰੜੇ ਥੋੜੇ ਵਾਸਤੇ ਬਣੀ ਹੈ ਇਹ ਚੀਜ਼, ਡੇਲੀ ਤਾਂ ਨਹੀਂ ਖਾਂਦੇ, ਕਦੇ ਕਦੇ ਖਾ ਲੈਂਦੇ ਆ।
ਪਰ ਆਪਾਂ ਬਹੁਤ ਟਾਈਮ ਬਾਅਦ ਲੇਟ ਨਾਈਟ ਇਹ ਚੀਜ਼ ਬਣਾ ਕੇ ਖਾ ਰਹੇ ਆ ਨਾ।
ਕੰਮ ਤੋਂ ਹੋ ਗਏ ਸੀ ਭਰਾਵਾ ਅੱਜ ਲੇਟ, ਤੇ ਫਿਰ ਗਏ ਸੀ ਕਿਤੇ ਤੇ ਉੱਥੇ ਲੱਗ ਗਿਆ ਟਾਈਮ, ਤੇ ਤਾਂ ਕਰਕੇ ਸਾਨੂੰ ਇਹ ਕੁਛ ਕਰਨਾ ਪੈ ਰਿਹਾ।
ਪੈ ਰਿਹਾ। ਯੈਸ।
ਸਹੀ ਬਾਤ।
ਯੈਸ, ਬਟ ਦੂਸਰੀ ਮੈਗੀ ਨਾਲੋਂ ਇਹ ਬਹੁਤ ਟੇਸਟੀ ਬਣਦੀ ਹੈ, ਬਣਾ ਕੇ ਦੇਖਿਓ ਸਾਰੇ ਜਣੇ।
ਟਰਾਈ ਜ਼ਰੂਰ ਕਰਿਓ, ਬਹੁਤ ਵਧੀਆ ਬਣਦੀ ਹੈ।
ਸੀਰੀਅਸਲੀ ਬਹੁਤ ਸਵਾਦ ਬਣਦੀ ਹੈ, ਸਵਾਦ ਬਣਦੀ ਹੈ।
ਤੇ ਪਿਆਜ਼ ਟਮਾਟਰ ਵਗੈਰਾ ਤਾਂ ਮੈਂ ਆਪਦੀ ਉਹਦੇ ਨਾਲ ਪਾ ਰਿਹਾ, ਕੱਲੀ ਵੀ ਬਣਾਉਂਗੇ ਤੁਸੀਂ ਤਾਂ ਵੀ ਬਹੁਤ ਵਧੀਆ ਬਣਦੀ ਹੈ।
ਹਾਂ, ਮਤਲਬ ਵੈਜਿਸ ਆਪਾਂ ਆਪਦੀ ਪਸੰਦ ਦੀ ਪਾ ਵੀ ਸਕਦੇ ਹਾਂ, ਪਰ ਇਹਦੇ ਤੇ ਲਿਖਿਆ ਹੈਗਾ ਨਾ ਕਿ ਵੈਜਿਸ ਵਾਲੀ ਹੈ ਇਹ, ਵੈਜ ਮਸਾਲਾ ਫਲੇਵਰ। ਇਹ ਮੈਂ ਦੋ ਪੈਕਟ ਰੱਖ ਤੇ ਆਪਾਂ ਬਾਅਦ 'ਚ ਫਿਰ ਕਦੇ ਬਣਾ ਲਾਂਗੇ। ਕਈ ਵਾਰੀ ਮੈਂ ਇਕੱਲਾ ਹੁੰਨਾ ਘਰੇ ਤੇ ਫਿਰ ਮੈਨੂੰ ਭੁੱਖ ਲੱਗਦੀ ਹੈ, ਫਿਰ ਮੈਂ ਬਣਾ ਸਕਦੀ ਹਾਂ। ਪਿਆਜ਼ ਹਾਂ ਥੋੜਾ ਗਲਣਾ ਨਹੀਂਗਾ ਨਾ।
ਕੋਈ ਕੋਈ ਗੱਲ ਤਾਂ ਜਾਊਗਾ ਇਹ।
ਚਲ ਕੋਈ ਨਾ।
ਨਮਕ, ਮੱਖਣ ਖਤਮ ਹੋ ਗਿਆ, ਨਹੀਂ ਹੋਣਾ I think.
ਮੱਖਣ ਪਿਆ ਆਪਣੇ? ਮੱਖਣ ਨਾ,
ਕੀ ਕਹਿ ਰਹੇ ਸੀ?
ਪਹਿਲਾਂ ਸੋਚਿਆ ਸੀ ਮੱਖਣ ਪਾਵਾਂਗੇ, ਫਿਰ ਮੱਖਣ ਦਾ ਖਤਮ ਸੀਗਾ, ਫਿਰ ਚੱਲਣ ਦੇ ਘਿਓ,
ਇਹ 'ਚ ਪਾਤਾ ਥੋੜਾ ਜਿਹਾ ਦੇਸੀ ਘਿਓ, ਵੇਰਕਾ ਦਾ ਦੇਸੀ ਘਿਓ ਪਾਓ ਤੇ ਫਿਰ ਬਣੇਗੀ ਜ਼ਾਇਕੇਦਾਰ ਮੈਗੀ।
ਵੇਰਕਾ ਦਾ ਘਿਓ।
ਯਾਰ ਇਹ ਚਾਕੂ ਨਾਲ ਕੌਣ ਪਾਉਂਦਾ ਹੁੰਦਾ ਘਿਓ? ਚਮਚੇ ਲੈ ਲਓ ਤੁਸੀਂ।
ਹਮ ਉਹ ਸਾਹਮਣੇ ਜੋ ਪਿਆ ਸੀ ਮੈਂ ਉਹਦੇ ਨਾਲ ਹੀ ਪਾਤਾ ਯਾਰ।
ਮਤਲਬ ਮੁੰਡੇ ਕੁਕਿੰਗ ਕਰਨਗੇ ਨਾ ਤੇ ਐ ਨਹੀਂ ਵੀ ਕੋਈ ਚੀਜ਼ ਵੀ ਜਿਹੜੀ ਮਤਲਬ ਮੰਨ ਲਾ ਕਿ ਕਿਹਦੇ ਵਾਈਜ਼, ਰੂਲਸ ਵਾਈਜ਼ ਚੱਲਣਗੇ ਕਿ ਹਾਂ ਜੇ ਆਪਾਂ ਚਮਚੇ ਨਾਲ ਘਿਓ ਕੱਢਣਾ, ਚਮਚੇ ਨੇ ਨਾ, ਚਾਕੂ ਨਾਲ ਵੀ ਨਿਕਲ ਜੇਗਾ।
ਆ ਰੋਜ਼ ਨੂੰ ਬੜਾ ਐਂ ਹੁੰਦਾ, ਸਾਡੇ ਕੰਮ ਐਵੇਂ ਹੁੰਦੇ।
ਐਵੇਂ ਦੇ ਹੁੰਦੇ ਆ ਕਿ ਮੁੰਡਿਆਂ ਦੀ ਕੁਕਿੰਗ।
ਇਹਨਾਂ ਨੂੰ ਸਾਂਭੋ, ਜਿੱਥੇ ਰੱਖਣੇ ਆ ਉੱਥੇ ਰੱਖ ਦਿਓ।
ਤੁਸੀਂ ਇੱਕ ਗੱਲ ਮੰਨੀ, ਜਦ ਮੁੰਡੇ ਕੁਕਿੰਗ ਕਰਦੇ ਆ ਨਾ, ਠੀਕ ਹੈ, ਤੇ ਚਾਕੂ ਨਹੀਂ ਦਿਖਾਉਣਾ ਮੈਨੂੰ ਜਦ ਮੁੰਡੇ ਕੁਕਿੰਗ।
ਨਹੀਂ, ਉਹ ਮੈਂ ਕਹਿ ਰਿਹਾ ਸੀਗਾ, ਤੁਹਾਨੂੰ ਦਿਖਾ ਰਿਹਾ ਸੀ, ਸਾਫ਼ ਕਰਕੇ ਰੱਖਤਾ ਮੈਂ, ਇਹ ਕਹਿ ਰਿਹਾ।
ਓ ਅੱਛਾ, ਰੱਖਤਾ, ਠੀਕ ਹੈ। ਮੈਂ ਇਹ ਗੱਲ ਹੀ ਬੋਲਣ ਲੱਗੀ ਸੀ, ਤੁਸੀਂ ਪਹਿਲਾਂ ਹੀ ਮੇਰੀ ਗੱਲ ਕੈਚ ਕਰ ਲਈ ਹੈਗੀ ਇਹਨਾਂ ਨੂੰ।
ਕੀ?
ਮੈਂ ਇਹ ਗੱਲ ਬੋਲਣ ਲੱਗੀ ਸੀਗੀ ਕਿ ਜਦ ਮੁੰਡੇ ਕੁਕਿੰਗ ਕਰਦੇ ਆ ਨਾ ਤੇ ਕਿਚਨ ਦੇ ਵਿੱਚ ਖਲਾਰਾ ਹੁੰਦਾ ਬਹੁਤ ਜ਼ਿਆਦਾ, ਠੀਕ ਹੈ, ਕਿ ਕੁੜੀਆਂ ਦੀ ਆਦਤ ਹੁੰਦੀ ਆ, ਮਤਲਬ ਹੁੰਦੀ ਆ ਮੋਸਟਲੀ, ਮੇਰੀ ਤਾਂ ਹੈ ਕਿ ਜਿਹੜੀ ਚੀਜ਼ ਜਿੱਥੋਂ ਚੱਕਣੀ ਆ ਉੱਥੇ ਰੱਖਣੀ ਆ, ਵੀ ਥਾਂ ਟਿਕਾਣੀ ਆ, ਵੀ ਕਿਚਨ ਆਪਣੀ ਜਿਹੜੀ ਹੈ ਨਾ ਟਿਚ ਮਿਚ ਰਵੇ, ਠੀਕ ਹੈ।
ਹਾਂ ਹਾਂ, ਲਾਰਾ ਕੀ ਯਾਰ ਹੁਣ ਥੋੜਾ ਪਾਣੀ ਪਾ ਦੇ।
ਤੇ ਪਰ ਜਿਹੜੇ ਮੁੰਡੇ ਹੁੰਦੇ ਆ ਉਹਨਾਂ ਦੀ ਆਦਤ ਇਹ ਨਹੀਂ ਹੁੰਦੀ।
ਜਿਹੜੇ ਸਾਰੇ ਨਹੀਂ, ਕੁਛ
ਜੀ ਹੁੰਦੇ ਆ, ਮਤਲਬ
ਤੇ ਸਾਰਿਆਂ ਨੂੰ ਨਹੀਂ ਨਾ ਕਹਿ ਸਕਦੇ ਕਿ ਜਿਵੇਂ ਕੁੜੀਆਂ ਇੱਕੋ ਜਿਹੀਆਂ, ਸਾਰੇ ਮੁੰਡੇ ਵੀ ਨਹੀਂ ਨਾ ਹੋ ਸਕਦੇ।
ਤੁਸੀਂ ਇਹ ਦੇਖੋ ਵੀ ਜਿਹੜੇ ਮੁੰਡੇ ਪੀਜੀ ਵਗੈਰਾ 'ਚ ਵੀ ਰਹਿੰਦੇ ਆ ਨਾ, ਉਹ ਕੀ ਕਰਦੇ ਹੋਣਗੇ ਵੀ ਪਹਿਲਾਂ ਖਾਣਾ ਬਣਾ ਕੇ ਸਾਰਾ ਖਾ ਕੇ ਫਿਰ ਭਾਂਡੇ ਭੁੰਡੇ ਉਵੇਂ ਸੁੱਟ ਦਿੰਦੇ ਆ, ਦੂਜੇ ਦਿਨ ਦੇਖਦੇ ਆ ਵੀ ਕੀ ਕਰਨਾ ਕੀ ਨਹੀਂ ਕਰਨਾ। ਪਰ ਸਾਡੀ ਕੁੜੀਆਂ ਦੀ ਆਦਤ ਹੁੰਦੀ ਹੈ ਨਾਲ ਦੀ ਨਾਲ ਖਾਣਾ ਬਣਾਈ ਜਾਣਗੇ, ਨਾਲ ਨਾਲ ਸੈੱਟ ਸਾਰਾ ਕੁਝ, ਭਾਂਡੇ ਟਿੰਡੇ ਸਾਰੇ ਆਪਦੇ ਸੈੱਟ ਕਰਕੇ ਧੋ ਕੇ ਫਿਰ ਆਪਦਾ ਦੂਸਰਾ ਦਿਨ ਹੁੰਦਾ ਸਾਡਾ। ਐਵੇਂ ਹੁੰਦਾ ਨਾ, ਐਵੇਂ ਹੁੰਦਾ, ਪੁੱਛ ਲਓ ਭਾਵੇਂ ਕਿਸੇ ਨੂੰ।
ਦੇਖਦੇ ਆ ਕੋਈ ਦੱਸਦਾ ਕਿ।
ਪਰ ਮੈਂ ਕਈ ਵਾਰੀ ਲੇਜ਼ੀ ਹੋ ਜਾਂਦੀ ਹੁੰਦੀ ਆ ਵੀ ਰਾਤ ਨੂੰ ਜਦ ਥੱਕੇ ਹੁੰਦੇ ਆ ਤਾਂ ਮੈਂ ਭਾਂਡੇ ਰਾਤ ਦੇ ਦੂਸਰੇ ਦਿਨ ਧੋ ਲੈਂਦੀ ਹੁੰਦੀ ਆ, ਸੁਬਾਹ ਵਾਲੀ ਜਦ ਥੋੜੇ ਹੋਣ ਬਸ।
ਲਓ ਜੀ, ਮੈਗੀ ਆਪਣੀ ਰੈਡੀ ਆ, ਠੀਕ ਹੈ। ਪਲੇਟਾਂ ਚੱਕ ਲਓ, ਪਾਈਏ ਤੇ ਖਾਈਏ।
ਪਲੇਟਾਂ 'ਚ ਇੱਕ ਪਲੇਟ 'ਚ ਤਾਂ ਖਾਣਾ ਆਪਾਂ।
ਆਹੋ, ਮਤਲਬ ਇੱਕ ਪਲੇਟ 'ਚ ਹੀ ਚੱਕੋ ਤੇ
ਚਲੋ ਜੀ, ਬਣ ਗਈ ਆਪਣੀ ਮੈਗੀ।
Wow wow wow.
ਇਹ ਹੈ ਜੀ ਗਗਨਦੀਪ ਕੌਰ ਦੀ ਲੱਸੀ, ਮਿੱਠੀ ਲੱਸੀ। ਇਹ ਹੈ ਜੀ ਬਿੱਟੂ ਸਿੰਘ ਦੀ ਲੱਸੀ, ਬੌਸ ਦੀ ਲੱਸੀ, ਛਾਛ, ਨਮਕੀਨ ਲੱਸੀ।
ਮਿੱਠੀ ਲੱਸੀ ਮੈਂ ਪੀਊਂਗਾ। ਸਾਸ ਨਮਕੀਨ
Because I love ਨਮਕੀਨ ਲੱਸੀ, ਗੰਨੂ ਲਵ
ਸਵੀਟ ਲੱਸੀ।
ਨਹੀਂ, ਗੰਨੂ ਲਵ ਬਿੱਟੂ।
ਓ ਮਾਈ ਗॉड, ਪੂਰਾ ਪੂਰਾ ਕੇ ਗਲਾਸ ਹੀ ਦਿੰਦੇ ਨੇ ਹਨਾ।
ਲੱਸੀ ਤਿਆਰ ਹੈ। ਬਈ ਗੁੱਗੋ ਨੂੰ ਵੀ ਪਾਉਣਾ।
ਹਾਏ ਸੱਚ, ਮੈਂ ਗੁੱਗੂ ਦੀ ਰੋਟੀ ਬਣਾਉਣੀ ਸੀ ਯਾਰ, ਉਹ Meggie ਦੇ ਚੱਕਰ 'ਚ ਭੁੱਲ ਗਈ। ਸਾਡਾ ਗੁੱਗੂ ਤਾਂ ਵਿਚਾਰਾ ਭੁੱਖਾ ਰਹਿ ਗਿਆ। ਫੜੋ ਫੜੋ ਜਲਦੀ ਜਲਦੀ ਤਵਾ ਧਰੀਏ ਦੂਸਰੇ ਗੈਸ ਦੇ ਉੱਤੇ ਤੇ ਆਪਾਂ ਬਣਾਈਏ ਰੋਟੀ ਮੇਰੀ ਗੁੱਗੜੀ ਦੀ। ਸਾਡਾ ਪਿਆਰਾ ਬੱਚਾ ਤਾਂ ਰਹੀ ਗਿਆ ਰੋਟੀ ਵੱਲੋਂ। ਮੈਨੂੰ ਤਵਾ ਫੜਾਓ ਮੋਢੀ। ਇੱਧਰ ਮੈਂ ਉਹ ਰੱਖ ਦਿੰਦਾ Meggie। ਤੇ ਲਿਆਓ ਜਲਦੀ ਤੋਂ ਤਵਾ। ਓ ਮਾਈ ਗॉड,
Meggie ਬਣ ਗਈ, ਬਸ ਬੰਦ ਕਰੋ।
ਯਾਰ
ਆਟਾ ਜਿਹਾ ਬਣ ਜਾਣਾ ਜਮਾ। ਵਾਲ ਵੂਲ ਬੰਦੇ ਨੂੰ ਨਾ ਸੈੱਟ ਸੁੱਟ ਕਰਕੇ ਐਨ ਲਾ ਕੇ ਫਿਰ ਸੌਣਾ ਚਾਹੀਦਾ।
ਸੋਹਣਾ ਚਾਹੀਦਾ।
ਹਾਂ, ਸੋਹਣਾ ਬਣ ਕੇ ਸੌਵੇਂ ਸੁਪਨੇ 'ਚ ਵੀ। ਉਹ ਸਾਰੀ ਪੈਣ ਲੱਗਿਆ ਵੀ ਫਿਰ ਸੁਪਨੇ ਸੋਹਣੇ ਸੋਹਣੇ ਆਉਂਦੇ।
ਬਸ ਜ਼ਿਆਦਾ ਨਹੀਂ ਹੋ ਰਿਹਾ ਕੁਛ ਤੈਨੂੰ?
ਨਹੀਂ, ਬਿਲਕੁਲ ਜ਼ਿਆਦਾ ਨਹੀਂ ਯਾਰ।
ਅੱਛਾ
ਇਹ ਉਹ ਬਿਲਕੁਲ ਜ਼ਿਆਦਾ ਨਹੀਂ ਹੈ, ਪਰ ਹਾਂ ਕੱਪੜੇ ਖੁੱਲੇ ਖੁੱਲੇ ਪਾਇਆ ਕਰੋ ਮੇਰੇ ਨੂੰ, ਖੁੱਲੇ ਖੁੱਲੇ। ਖਾ ਕੇ ਦੇਖ ਕੇ ਦੱਸਾਂ ਮੈਂ ਕਿਵੇਂ ਦੀ ਬਣੀ।
ਯਾਰ,
ਵਾਹ, ਵਧੀਆ ਬਣੀ।
ਇਹ ਬਣ ਗਈ ਸਾਡੀ ਗੁੱਗੋ ਦੀ ਰੋਟੀ। ਵਾਓ, ਗੁੱਗੋ ਐਡੀ ਵੱਡੀ ਰੋਟੀ ਖਾਂਦਾ। ਇਹ ਬਣ ਗਈ ਸਾਡੀ ਗੁੱਗੋ ਦੀ ਰੋਟੀ।
ਤੇ ਜੈਰੀ ਦੀ ਰੋਟੀ ਬਣ ਗਈ ਆ।
ਗੁੱਗੋ ਐਡੀ ਵੱਡੀ ਰੋਟੀ ਖਾਂਦਾ।
ਜੈਰੀ ਰੋਟੀ ਖਾਊਗਾ, ਅਸੀਂ ਰੋਟੀ ਖਾਵਾਂਗੇ। ਬਾਬੇ ਨੀਂਦ ਆ ਰਹੀ ਆ ਹੁਣ ਮੈਨੂੰ। ਟਾਈਮ ਕਿਉਂ ਚੱਲਿਆ ਗਾ?
12, 11:45।
ਉਹ ਤੇਰਾ ਭਲਾ ਹੋ ਜੇ। 11:45। ਮਿਲ ਅੱਜ ਕੰਮ ਜ਼ਿਆਦਾ ਹੀ ਲੇਟ ਹੋ ਗਿਆ।
ਚਲੋ ਬਸ ਤੁਸੀਂ Meggie ਪਾਓ ਤੇ ਚਲੋ ਅੰਦਰ। ਮੈਂ ਜੈਰੀ ਦੀ ਰੋਟੀ ਲੈ ਕੇ ਆਇਆ ਬਸ ਥੋੜੀ ਦੇਰ ਨੂੰ। ਬੰਦ ਕਰ ਦੇ।
ਇੱਕ ਵਾਰੀ ਪਲੇਟ ਤੇ ਨਾ ਫੋਟੋ ਕਰ ਲਿਓ ਚੰਗਾ, ਆਪਾਂ ਬਣਾਵਾਂਗੇ Maggi.
Maggi night.
Yes. Maggi with lassi. Guys, Maggi ਸੱਚੀ ਬਹੁਤ ਸਵਾਦ ਬਣ ਗਈ ਹੈ। ਅਲਹਮਦੁਲਿਲਾ, ਅਲਹਮਦੁਲਿਲਾ, ਮਾਸ਼ਾਅੱਲਾ, ਸਾਡੀ ਮੈਗੀ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਵੀ ਬਣਾ ਕੇ ਖਾਓ ਤੇ ਆਪਦੇ ਬੱਚਿਆਂ ਨੂੰ ਵੀ ਖਵਾਓ, ਆਪਦੇ ਘਰ ਵਾਲਿਆਂ ਨੂੰ ਖਵਾਓ, ਆਪਦੇ ਫਰੈਂਡਾਂ ਨੂੰ ਖਵਾਓ, ਸਾਰਿਆਂ ਨੂੰ ਖਵਾਓ ਤੇ ਨਜ਼ਾਰੇ ਲਓ।
ਤੇ ਆਪ ਵੀ ਖਾਓ।
ਸਾਡਾ ਗੁੱਗੋ ਰੋਟੀ ਖਾ ਰਿਹਾ। ਇਹ ਵੀ ਏਦਾਂ ਸਾਡੇ ਨਾਲ ਹੀ ਬੈਠ ਕੇ ਰੋਟੀ ਖਾਂਦਾ।
ਜਵਾਕਾਂ ਵਾਲਾ ਹਿਸਾਬ।
Yes. Okay, bye, good night.